ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਬਹੁਤ ਜ਼ਰੂਰੀ ਬੇਨਤੀ ਆ, ਬਹੁਤ ਹੀ ਜ਼ਰੂਰੀ ਬੇਨਤੀ ਹੈ ਇੱਕ, ਖਾਸ ਕਰਕੇ ਜਿਹੜੇ ਮੇਰੇ ਵੀਰ, ਮੇਰੇ ਭਰਾ ਟੈਕਸੀ ਲਾਈਨ ਦੇ ਵਿੱਚ ਨੇ, ਟੈਕਸੀ ਲਾਈਨ ਦੇ ਵਿੱਚ ਮੇਰੇ ਭਰਾ ਵੀਰ ਨੇ ਜਾਂ ਟਰੱਕ ਡਰਾਈਵਿੰਗ ਕਰਦੇ ਨੇ, ਖਾਸ ਕਰਕੇ ਉਹਨਾਂ ਦੇ ਲਈ ਇਹ ਬੇਨਤੀ ਆ। ਕੱਲ੍ਹ ਸ਼ਾਮ ਦੀ ਘਟਨਾ, ਕੱਲ੍ਹ ਸ਼ਾਮ ਦੀ ਘਟਨਾ, ਤਕਰੀਬਨ 9, 9:15 ਵਜੇ ਦਾ ਟਾਈਮ ਸੀ। ਪੱਖੋਵਾਲ ਰੋਡ ਦੇ ਉੱਪਰ ਇੱਕ ਟਰੱਕ ਡਰਾਈਵਰ, ਪੱਖੋਵਾਲ ਰੋਡ, ਜੋ ਪੱਖੋਵਾਲ ਤੋਂ ਲੁਧਿਆਣੇ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਪਰ ਤਾਜਪੁਰ ਦੇ ਨੇੜੇ ਇੱਕ ਟਰੱਕ ਡਰਾਈਵਰ ਵਾਲਾ ਵੀਰ ਆਪਦੀ ਗੱਡੀ ਨੂੰ ਸਾਈਡ ਦੇ ਉੱਪਰ ਲਾ ਕੇ, ਲਾਈਟਾਂ ਇੰਡੀਕੇਟਰ ਲਾਏ ਹੋਏ ਤੇ ਉਸ ਦੇ ਵਿੱਚੋਂ ਬਾਹਰ ਉਤਰਿਆ ਖੜ੍ਹਾ ਸੀ। ਉਸ ਦੇ ਵਿੱਚੋਂ ਬਾਹਰ ਉਤਰਿਆ ਖੜ੍ਹਾ ਸੀ ਤੇ ਕੋਲ ਦੀ ਜਾ ਰਹੀਆਂ ਗੱਡੀਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦੀ ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ। ਉਸ ਦੀ ਕਿਸੇ ਕੋਈ ਗੱਡੀ ਵਾਲੇ ਵੀਰ ਨੇ, ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ। ਸਾਡੇ ਮੂਹਰੇ ਇੱਕ ਟਿੱਪਰ ਜਾ ਰਿਹਾ ਸੀ, ਟਿੱਪਰ ਟਰੱਕ, ਜਿਹੜਾ ਵੱਡਾ ਭਾਰੇ ਰੇਤੇ ਵਾਲੇ ਟਿੱਪਰ ਟਰੱਕ ਨੇ, ਸਾਡੀ ਗੱਡੀ ਦੇ ਅੱਗੇ ਉਹ ਜਾ ਰਿਹਾ ਸੀ। ਉਹ ਟਰੱਕ ਵਾਲਾ ਜੋ ਬਾਈ ਸੀ, ਉਹਨੇ ਉਹ ਟਰੱਕ ਟਿੱਪਰ ਵਾਲੇ ਨੂੰ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਵੀ ਉਹ ਬਾਈ ਦੀ ਗੱਲ ਨਹੀਂ ਸੁਣੀ। ਤੇ ਜਦੋਂ ਅਸੀਂ ਆਪਦੀ ਗੱਡੀ ਉਸ ਦੇ ਕੋਲ ਲਿਜਾ ਕੇ ਰੋਕੀ ਕਿ ਕੀ ਗੱਲ ਆ ਬਾਈ, ਕਾਹਤੋਂ ਖੜ੍ਹਾ ਗੱਡੀ ਸਾਈਡ ਤੇ ਲਾਈ, ਤਾਂ ਜਦੋਂ ਅਸੀਂ ਉਤਰ ਕੇ ਉਸ ਦੇ ਕੋਲ ਗਏ ਤਾਂ ਤਕਰੀਬਨ ਦੋਸਤੋ 70 ਕੁ ਸਾਲ ਦੀ ਉਮਰ, 65-70 ਸਾਲ ਦੀ ਉਮਰ ਦਾ ਬਜ਼ੁਰਗ ਆਦਮੀ ਜੋ ਟਰੱਕ ਦਾ ਡਰਾਈਵਰ ਸੀ, ਸਾਡੇ ਕੋਲ ਗੱਲ ਕਰਕੇ ਰੋਣ ਲੱਗ ਪਿਆ। ਸਾਡੇ ਕੋਲ ਗੱਲ ਕਰਕੇ ਰੋਣ ਲੱਗ ਪਿਆ। ਅਸੀਂ ਬਾਈ ਨੂੰ ਪੁੱਛਿਆ ਕਿ ਬਾਈ, ਕੀ ਗੱਲ ਹੋ ਗਈ? ਜਦੋਂ ਉਸ ਨੂੰ ਚੁੱਪ ਕਰਾਇਆ ਤਾਂ ਕਹਿੰਦਾ ਕਿ ਬਾਈ ਯਾਰ, ਮੈਨੂੰ ਇੱਥੇ ਖੜ੍ਹੇ ਨੂੰ ਅੱਧਾ ਘੰਟਾ ਹੋ ਗਿਆ। ਧੁੰਦ ਬਹੁਤ ਜ਼ਿਆਦਾ ਸੀ, ਕੁਛ ਦਿਸ ਨਹੀਂ ਸੀ ਰਿਹਾ ਕਿਸੇ ਨੂੰ ਵੀ। ਕਹਿੰਦਾ ਬਾਈ, ਮੈਨੂੰ ਇੱਥੇ ਖੜ੍ਹੇ ਨੂੰ ਅੱਧਾ ਘੰਟਾ ਹੋ ਗਿਆ, ਮੈਂ ਕਾਫੀ ਸਾਰੀਆਂ ਗੱਡੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਬਰਨਾਲੇ ਨੂੰ ਜਾਣਾ ਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਖੜ੍ਹਾ ਕਿੱਥੇ ਆ ਇਸ ਟਾਈਮ। ਕਹਿੰਦਾ ਮੈਂ ਬਰਨਾਲੇ ਨੂੰ ਜਾਣਾ, ਪਰ ਮੈਨੂੰ ਪਤਾ ਨਹੀਂ ਕਿ ਮੈਂ ਖੜ੍ਹਾ ਕਿੱਥੇ ਆ, ਤੇ ਬਸ ਮੈਂ ਲੋਕਾਂ ਤੋਂ ਰੋਕ ਕੇ ਪੁੱਛਣਾ ਚਾਹੁੰਦਾ ਸੀ ਕਿ ਬਾਈ, ਮੈਨੂੰ ਕੋਈ ਰਸਤਾ ਦੱਸ ਦਿਓ, ਮੈਂ ਕਿੱਧਰ ਦੀ ਜਾਵਾਂ। ਪਰ ਕਹਿੰਦਾ ਮੇਰੇ ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ ਤੇ ਮੈਂ ਇੱਥੇ ਹੀ ਖੜ੍ਹਾ, ਕਹਿੰਦਾ ਠੰਡ ਦੇ ਵਿੱਚ ਠਰ ਰਿਹਾ ਵਾਂ। ਤਾਂ ਜਦੋਂ ਉਸਨੇ ਸਾਨੂੰ ਆਪਦੀ ਇਹ ਗੱਲ ਦੱਸੀ ਤਾਂ ਸਾਨੂੰ ਵੀ ਬੜਾ ਤਰਸ ਆਇਆ ਤੇ ਅਸੀਂ ਆਪਦੀ ਗੱਡੀ ਉਸ ਬਜ਼ੁਰਗ ਦੀ ਗੱਡੀ ਦੇ ਟਰੱਕ ਦੇ ਅੱਗੇ ਲਾਈ ਤੇ ਹਲਵਾਰੇ ਵਾਲਾ ਜੋ ਚੌਂਕ ਆ ਰਿਆਕੋਟ ਵਾਲਾ, ਹਲਵਾਰੇ ਵਾਲੇ ਚੌਂਕ ਦੇ ਵਿੱਚ ਉਸ ਬਜ਼ੁਰਗ ਨੂੰ ਛੱਡ ਕੇ ਆਏ ਤੇ ਉਸ ਨੂੰ ਦੱਸਿਆ ਕਿ ਬਸ ਤੁਸੀਂ ਇੱਥੋਂ ਖੱਬੇ ਨੂੰ ਜਾਣਾ ਬਰਨਾਲੇ ਵੱਲ ਨੂੰ। ਹਲਵਾਰੇ ਵਾਲੇ ਚੌਂਕ ਤੱਕ ਉਸ ਨੂੰ ਅਸੀਂ ਛੱਡ ਕੇ ਆਏ। ਸੋ ਦੋਸਤੋ, ਇੱਕ ਛੋਟੀ ਜਿਹੀ ਬੇਨਤੀ ਹੈ ਮੇਰੀ ਕਿ ਮੈਂ ਇਹ ਨਹੀਂ ਤੁਹਾਨੂੰ ਕਹਿੰਦਾ ਕਿ ਹਰ ਇੱਕ ਵਿਅਕਤੀ ਕਿ ਤੁਸੀਂ ਹਰੇਕ ਜਗ੍ਹਾ ਤੇ ਤੁਸੀਂ ਰੋਕੋ, ਗੱਡੀ ਆਪਦੀ ਰੋਕ ਕੇ ਉਸਕੇ ਉੱਤਰ ਕੇ ਲੋਕਾਂ ਨੂੰ ਰਾਹ ਦੱਸੋ, ਨਹੀਂ।
ਪਰ ਜਿਹੜੇ ਵਿਅਕਤੀ ਗੱਡੀ ਦੇ ਵਿੱਚ ਯਾਰ ਦੋ ਤਿੰਨ ਜਣੇ ਹੋ, ਜਿਹੜਾ ਇੱਕ ਵਿਅਕਤੀ ਸਿੰਗਲ ਆ ਗੱਡੀ 'ਚ, ਮੈਂ ਨਹੀਂ ਕਹਿੰਦਾ ਕਿ ਤੁਸੀਂ ਗੱਡੀ ਨੂੰ ਰੋਕ ਕੇ ਰਾਹ ਦੱਸੋ, ਠੀਕ ਆ, ਤੁਸੀਂ ਨਹੀਂ ਦੱਸਣਾ, ਤੁਸੀਂ ਚਲੇ ਜਾਵੋ। ਪਰ ਜਿਹੜੇ ਯਾਰ ਦੋ ਤਿੰਨ ਜਣੇ ਹੋ ਤੁਸੀਂ ਗੱਡੀ ਦੇ ਵਿੱਚ, ਉਹ ਤਾਂ ਤੁਸੀਂ ਗੱਡੀ ਰੋਕ ਹੀ ਸਕਦੇ ਹੋ ਨਾ, ਉਸ ਨੂੰ ਰਾਹ ਤਾਂ ਕੁਝ ਦੱਸ ਹੀ ਸਕਦੇ ਹੋ। ਹੋਰ ਨਹੀਂ ਆਪਾਂ, ਤੁਸੀਂ ਨਾ ਉਤਰੋ ਗੱਡੀ ਦੇ ਵਿੱਚ। ਜੇ ਤੁਸੀਂ ਦੋ ਤਿੰਨ ਜਣੇ ਹੋ, ਤੁਹਾਨੂੰ ਡਰ ਲੱਗਦਾ ਕਿ ਕੋਈ ਬੰਦਾ ਕੀ ਪਤਾ ਕੌਣ ਆ ਕੌਣ ਨਹੀਂ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਗੱਡੀ 'ਚੋਂ ਉਤਰੋ, ਤੁਸੀਂ ਉਸਦੇ ਗੱਡੀ ਕੋਲੇ ਆਪਦੀ ਲਾਓ, ਥੋੜਾ ਜਿਹਾ ਸ਼ੀਸ਼ਾ ਡਾਊਨ ਕਰੋ ਗੱਡੀ ਦਾ, ਉਸ ਨੂੰ ਪੁੱਛ ਤਾਂ ਸਕਦੇ ਹੋ। ਇਨਸਾਨੀਅਤ ਦੇ ਨਾਤੇ ਤਾਂ ਯਾਰ ਪੁੱਛ ਲਓ ਬੰਦੇ ਨੂੰ ਕਿ ਬਾਈ ਕੀ ਗੱਲ ਆ, ਤੂੰ ਕਿਉਂ ਖੜਾ ਯਾਰ ਇੰਨੀ ਠੰਡ ਦੇ ਵਿੱਚ, ਇੰਨੀ ਧੁੰਦ ਆ, ਕੀ ਗੱਲ ਆ? ਤੁਸੀਂ ਉਸ ਨੂੰ ਗੱਲ ਤਾਂ ਪੁੱਛ ਸਕਦੇ ਹੋ। ਜੇ ਤੁਹਾਡੇ ਵੱਸ ਦੀ ਗੱਲ ਆ ਤਾਂ ਉਸ ਨੂੰ ਮਦਦ ਦੇ ਦਿਓ, ਨਹੀਂ ਤੁਹਾਡੇ ਵੱਸ ਦੀ ਗੱਲ ਤਾਂ ਤੁਸੀਂ ਰਹਿਣ ਦਿਓ। ਉਸ ਨੂੰ ਪੁੱਛ ਤਾਂ ਲਓ ਯਾਰ ਇਨਸਾਨੀਅਤ ਦੇ ਨਾਤੇ। ਆਪਣੀ ਇਨਸਾਨੀਅਤ ਏਡੀ ਮਰ ਗਈ ਕਿ ਤੁਸੀਂ ਇੱਕ ਬਜ਼ੁਰਗ ਬੰਦੇ ਨੂੰ ਦੇਖ ਕੇ ਤੁਸੀਂ ਉਸ ਨੂੰ ਰਾਹ ਨਹੀਂ ਦੱਸ ਸਕਦੇ, ਉਸ ਦੀ ਤਕਲੀਫ ਨਹੀਂ ਪੁੱਛ ਸਕਦੇ ਯਾਰ। ਮੇਰੀ ਬਸ ਇਹੀ ਤੁਹਾਡੇ ਅੱਗੇ ਇੱਕ ਬੇਨਤੀ ਆ ਦੋਸਤੋ ਕਿ ਕਦੇ ਵੀ ਕੋਈ ਇਦਾਂ ਦਾ ਰਸਤੇ ਵਿੱਚ ਤੁਹਾਡੇ ਨਾਲ ਕੋਈ ਘਟਨਾ ਹੁੰਦੀ ਆ, ਕੋਈ ਬਜ਼ੁਰਗ ਬੰਦਾ, ਕੋਈ ਖਾਸ ਕਰਕੇ ਯਾਰ ਟਰੱਕ ਡਰਾਈਵਰ ਆਪਣੀ ਖਾਤਰ ਕੀ ਨਹੀਂ ਕਰਦੇ, ਸਾਰੀ ਢੋਆ ਢੁਆਈਆਂ ਦਾ ਕੰਮ ਉਹਨਾਂ ਦੇ ਸਿਰ ਦੇ ਉੱਤੇ ਹੀ ਆਪਣਾ ਸਾਰਾ ਕੰਮ ਚੱਲਦਾ, ਤੇ ਆਪਾਂ ਉਹਨਾਂ ਨੂੰ ਇੱਕ ਰਾਹ ਵੀ ਨਹੀਂ ਦੱਸ ਸਕਦੇ ਯਾਰ। ਉਹਨਾਂ ਨੂੰ ਪੁੱਛ ਤਾਂ ਲਓ ਕਿ ਬਾਈ ਤੈਨੂੰ ਕੀ ਤਕਲੀਫ ਆ। ਬੜਾ ਹੀ ਮਨ ਵਿੱਚ ਦੁੱਖ ਲੱਗਿਆ, ਬੜਾ ਹੀ ਗੁੱਸਾ ਵੀ ਆਇਆ ਲੋਕਾਂ ਤੇ ਕਿ ਜਿਹੜੇ ਲੋਕ ਉਹਦੇ ਕੋਲ ਦੀ ਲੰਘੀ ਜਾਂਦੇ ਸੀ। ਜਿਹੜੇ ਇੱਕ ਇੱਕ ਬੰਦਾ ਸਿੰਗਲ ਬੰਦਾ ਗੱਡੀ 'ਚ, ਉਹ ਠੀਕ ਆ, ਲੰਘ ਗਈ, ਕੋਈ ਗੱਲ ਨਹੀਂ, ਬੰਦਾ ਡਰਦਾ ਰਾਤ ਨੂੰ। ਪਰ ਯਾਰ ਜਿਹੜੇ ਹੈਰਾਨੀ ਤਾਂ ਉਦੋਂ ਹੋਈ ਜਿਹੜਾ ਸਾਡੇ ਮੂਹਰੇ ਇੱਕ ਟਿੱਪਰ ਵਾਲਾ ਬਾਈ, ਟਰੱਕ ਵਾਲਾ, ਯਾਰ ਟਰੱਕ ਵਾਲਾ ਬਾਈ ਵੀ ਟਰੱਕ ਵਾਲੇ ਦੀ ਗੱਲ ਸੁਣਨ ਦੇ ਲਈ ਤਿਆਰ ਨਹੀਂ ਸੀ। ਸੋ ਦੋਸਤੋ, ਇਹੋ ਜਿਹੇ ਮੌਸਮ, ਧੁੰਦ ਦਾ ਮੌਸਮ ਆ, ਇਹੋ ਜਿਹੇ ਧੁੰਦ ਦੇ ਮੌਸਮਾਂ ਦੇ ਵਿੱਚ, ਖਾਸ ਕਰਕੇ ਧੁੰਦ ਦੇ ਮੌਸਮ, ਠੰਡ ਦੇ ਮੌਸਮ 'ਚ ਇਹੋ ਜਿਹੇ ਬਜ਼ੁਰਗ ਬਾਈ ਜਾਂ ਕੋਈ ਟਰੱਕ ਵਾਲਾ ਵੀਰ, ਕੋਈ ਗੱਡੀ ਵਾਲਾ ਸਾਈਡ ਤੇ ਖੜਾ, ਤਾਂ ਤੁਸੀਂ ਜੇਕਰ ਦੋ ਤਿੰਨ ਜਣੇ ਗੱਡੀ 'ਚ ਹੈਗੇ ਹੋ ਤਾਂ ਪਲੀਜ਼ ਕਿਰਪਾ ਕਰਕੇ ਉਸ ਦੇ ਕੋਲ ਜਾ ਕੇ ਗੱਡੀ ਯਾਰ ਨਾ ਉਤਰੋ ਵਿੱਚੋਂ, ਗੱਡੀ ਦਾ ਸ਼ੀਸ਼ਾ ਡਾਊਨ ਕਰਕੇ ਉਸ ਦੀ ਦੁੱਖ ਤਕਲੀਫ ਜ਼ਰੂਰ ਪੁੱਛੋ। ਤੁਹਾਡੇ ਵੱਸ ਦੀ ਗੱਲ ਆ ਤਾਂ ਉਸ ਨੂੰ ਦੱਸ ਦਿਓ, ਨਹੀਂ ਆਪਦਾ ਤੁਸੀਂ ਅੱਗੇ ਚਲੇ ਜਾਓ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਵੀਡੀਓ ਪਹੁੰਚੇ ਤੇ ਆਪਣੇ ਇੱਕ ਛੋਟੀ ਜਿਹੀ ਮਦਦ ਦੇ ਨਾਲ ਜੇਕਰ ਬੰਦਾ ਆਪਦੇ ਘਰ ਦੇ ਵਿੱਚ ਇੰਨੀ ਠੰਡ ਤੋਂ ਬਚ ਕੇ ਜਾ ਸਕਦਾ ਤਾਂ ਆਪਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਸੋ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।